ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਜਿਸ ਦੀ ਵੇਟ ਸੀ, ਉਹ ਖਤਮ ਹੋ ਚੁੱਕੀ ਹੈ। ਸਿੱਧੂ ਮੂਸੇਵਾਲੇ ਦਾ ਗੀਤ 410 ਵਿਦ Sunny malton ਦਾ ਗੀਤ ਆ ਚੁੱਕਿਆ ਹੈ। ਜਿਨ੍ਹਾਂ ਨੇ ਨਹੀਂ ਸੁਣਿਆ ਹਜੇ ਤੱਕ, ਜਾ ਕੇ ਉਹ ਜ਼ਰੂਰ ਸੁਣ ਲੈਣ ਸਿੱਧੂ ਮੂਸੇਵਾਲੇ ਦਾ ਗੀਤ 410। ਪਰ ਇੱਥੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਕੁਝ ਕੁ ਪ੍ਰਸ਼ੰਸਕਾਂ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ। ਇਹ ਗੱਲ ਹੈਗੀ ਹੈ Sunny malton ਬਾਰੇ ਕਿ ਜਾਂ ਤਾਂ ਦੇਖ ਭਰਾਵਾ ਯਾਰ, ਤੂੰ ਪੰਜਾਬੀ ਸਿੱਖ, ਸਿੱਧੂ ਮੂਸੇਵਾਲੇ ਵਾਂਗੂ ਜੇ ਰੈਪ ਵੀ ਕਰਨਾ ਤਾਂ ਯਾਰ ਪੰਜਾਬੀ 'ਚ ਕਰਿਆ ਕਰ। ਜਿਹੜੇ ਵਰਡਿੰਗ ਪਹਿਲਾਂ ਤੂੰ ਆਪਦਾ ਜੋ ਰੈਪ ਤੈਨੇ ਸੁਣਾਇਆ ਪਹਿਲੇ ਪੈਰੇ ਦੇ ਵਿੱਚ, ਬਹੁਤ ਲੋਕਾਂ ਨੂੰ ਤਾਂ ਉਸ ਚੀਜ਼ ਦੀ ਸਮਝ ਨਹੀਂ ਲੱਗੀ। ਕਮੈਂਟ ਸੈਕਸ਼ਨ ਜ਼ਰੂਰ ਚੈੱਕ ਕਰ ਲਿਆ ਕਰੋ, ਹਨਾ। ਜਦੋਂ ਉਸ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲੇ ਦਾ ਰੈਪ ਆਉਂਦਾ, ਸਿੱਧੂ ਮੂਸੇਵਾਲੇ ਦਾ ਲਿਖਿਆ ਪੈਰਾ ਆਉਂਦਾ, ਤਾਂ ਉਹ ਕੱਲੀ ਕੱਲੀ ਚੀਜ਼ ਐ ਜਚਾਈ ਵੀ ਹੈ। ਬਹੁਤੇ ਲੋਕ ਇੱਥੇ ਯਾਰ ਮੈਨੂੰ ਵੀ ਗਲਤ ਕਹਿਣਗੇ, ਪਰ ਜੋ ਗੱਲ ਸਹੀ ਆ ਉਹ ਸਹੀ ਆ ਕਿ ਅਗਰ ਸਿੱਧੂ ਮੂਸੇਵਾਲੇ ਭਰਾ ਦੇ ਨਾਲ ਜੇ ਤੂੰ ਗੀਤ ਕੱਢਣਾ ਹੁੰਦਾ ਤਾਂ ਯਾਰ ਪੰਜਾਬੀ 'ਚ ਕੱਢਿਆ ਕਰ ਤੇ ਪੰਜਾਬੀ ਦੇ ਵਿੱਚ ਹੀ ਰੈਪ ਕਰਿਆ ਕਰ, ਹਨਾ। ਜਾਂ ਬਾਹਰ ਬੈਠਾ ਤਾਂ ਪਰ ਪਹਿਲਾਂ ਪੰਜਾਬੀ ਸਿੱਖ ਲੈ ਚੰਗੀ ਤਰ੍ਹਾਂ। ਇਹ ਐਡਵਾਈਸ ਹੈ ਮੇਰੀ, ਹੋਰ ਕੁਛ ਨਹੀਂ, ਕਿ ਪੰਜਾਬੀ ਦੇ ਵਿੱਚ ਰੈਪ ਹਮੇਸ਼ਾ ਕੱਢਿਆ ਕਰ, ਜਿਵੇਂ ਸਿੱਧੂ ਮੂਸੇਵਾਲੇ ਨੇ ਕੱਢਿਆ। ਤੇ ਜਿੰਨੇ ਸਿੱਧੂ ਮੂਸੇਵਾਲੇ ਦੇ ਗੀਤ ਨੇ, ਬਹੁਤ ਘੱਟ, ਹਨਾ ਬਈ, ਬੋਲਦਾ ਸੀ ਇੰਗਲਿਸ਼, ਪੰਜਾਬੀ ਨੂੰ ਪਹਿਲ ਦਿੰਦਾ ਸੀ ਤੇ ਪੰਜਾਬੀ ਮਾਂ ਬੋਲੀ ਲਈ ਹਮੇਸ਼ਾ ਅੱਗੇ ਰਹਿੰਦਾ ਸੀ। ਤਾਂ ਯਾਰ ਜੇ ਤੂੰ ਗੀਤ ਵੀ ਨਾਲ ਕੱਢਣਾ ਹੁੰਦਾ ਤਾਂ ਇਹੀ ਬੇਨਤੀ ਹੈ ਕਿ ਪੰਜਾਬੀ ਦੇ ਵਿੱਚ ਰੈਪ ਕਰਿਆ ਕਰ। ਬਹੁਤੇ ਲੋਕਾਂ ਨੂੰ ਨਹੀਂ ਸਮਝ ਆਉਂਦੀ ਜਿਹੜੇ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਨੇ, ਹਨਾ। ਕੁਝ ਸਾਰੇ ਸਮਝ ਵੀ ਲੈਂਦੇ ਨੇ, ਪਰ ਕੁਝ ਜਿਹੜੇ ਸਿੱਧੂ ਮੂਸੇਵਾਲੇ ਦੇ ਫੈਨ ਨੇ ਯਾਰ, ਕਈਆਂ ਨੂੰ ਨਹੀਂ ਸਮਝ ਆਉਂਦੀ ਵੀ ਏਡੀ ਇੰਗਲਿਸ਼ ਬੋਲੀ ਜਾਂਦਾ, ਹਨਾ। ਥੋੜ੍ਹੀ ਮੋਟੀ ਲਿਹਾਜ਼ਤ ਰੱਖ, ਪੰਜਾਬੀ ਦੇ ਵਿੱਚ ਰੈਪ ਕਰਿਆ ਕਰ। ਬਾਕੀ ਯਾਰ ਜਿਹੜੀ ਮੇਰੀ ਗੱਲ ਨਾਲ ਨਹੀਂ ਸਹਿਮਤ ਹੈਗੇ ਤਾਂ ਉਹਨਾਂ ਵੀਰਾਂ ਦਾ ਵੀ ਧੰਨਵਾਦ, ਜਿਹੜੇ ਮੇਰੀ ਇਸ ਗੱਲ ਨਾਲ ਸਹਿਮਤ ਨੇ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਸਿੱਧੂ ਮੂਸੇਵਾਲਾ ਹਮੇਸ਼ਾ ਅਮਰ ਹੀ ਰਹੇਗਾ। ਜਿਹੜੀ ਉਹਦੀ ਲਿਖਤ ਸੀ ਤੇ ਜਿਹੜੀ ਸਿੱਧੂ ਮੂਸੇਵਾਲੇ ਦੀ ਸੋਚ ਸੀ, ਉਸ ਤੇ ਲੋਕ ਜਿਹੜੇ ਉਹਦੇ ਫੈਨ ਨੇ ਹਮੇਸ਼ਾ ਉਤਰਨਗੇ। ਤੇ ਇੰਨੀ ਸੌਖੀ ਜਿਹੜੇ ਸੋਚਦੇ ਨੇ ਸਿੱਧੂ ਮੂਸੇਵਾਲੇ ਦੇ ਹੇਟਰ ਕਿ ਲੋਕ ਸਿੱਧੂ ਮੂਸੇਵਾਲੇ ਨੂੰ ਭੁੱਲ ਜਾਣਗੇ, ਉਹ ਇਸ ਵਹਿਮ ਤੋਂ ਦੂਰ ਰਹਿਣ। ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਲਗਾਤਾਰ ਬਹੁਤ ਨੇ।
ਸਿੱਧੂ ਮੂਸੇਵਾਲਾ ਐਡੀ ਛੇਤੀ ਦਿਲਾਂ ਦੇ ਵਿੱਚੋਂ ਨਹੀਂ ਨਿਕਲਦਾ। ਲੋਕਾਂ ਦੇ ਦਿਲਾਂ ਦੀ ਧੜਕਣ ਬਣਿਆ ਹੋਇਆ ਸਿੱਧੂ ਮੂਸੇਵਾਲਾ। ਉਹਦੇ ਗੀਤ ਤੇ ਹੁਣ ਵੀ ਬਹੁਤ ਚੱਲਦੇ ਨੇ, ਲੋਕ ਰਿਪੀਟ ਤੇ ਸੁਣਦੇ ਨੇ ਸਿੱਧੂ ਮੂਸੇਵਾਲੇ ਦੇ ਗੀਤ। ਤੇ ਸਿੱਧੂ ਮੂਸੇਵਾਲੇ ਦੇ ਗੀਤਾਂ ਦੀ ਹਮੇਸ਼ਾ ਉਹਦੇ ਫੈਨਸ ਨੂੰ ਹਮੇਸ਼ਾ ਉਡੀਕ ਰਹਿੰਦੀ ਹੈ, ਹਮੇਸ਼ਾ ਉਡੀਕਦੇ ਨੇ ਕਦੋਂ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ ਆਊਗਾ। ਪਰ ਬਹੁਤੇ ਵਿੱਚ ਕਮੈਂਟ ਕਈਆਂ ਨੇ ਇਹ ਵੀ ਕੀਤਾ ਕਿ ਇਹ ਗੀਤ ਸਿੱਧੂ ਮੂਸੇਵਾਲੇ ਦੇ ਅਫੀਸ਼ੀਅਲ ਚੈਨਲ ਤੇ ਆਉਣਾ ਚਾਹੀਦਾ ਸੀ, ਨਾ ਕਿ sunnymalton ਦੀ। ਇਹ ਵੀ ਬਹੁਤ ਲੋਕਾਂ ਨੇ ਵਿੱਚ ਕਮੈਂਟ ਕੀਤਾ ਸੀ। ਪਰ ਇਹੀ ਬੇਨਤੀ ਹੈ sunnymalton ਨੂੰ ਕਿ ਯਾਰ ਪੰਜਾਬੀ ਦੇ ਵਿੱਚ ਰੈਪ ਕਰਿਆ ਕਰ, ਪੰਜਾਬੀ ਮਾਂ ਬੋਲੀ ਨੂੰ ਮੂਹਰੇ ਰੱਖਿਆ ਕਰੋ। ਬਹੁਤ ਬਹੁਤ ਧੰਨਵਾਦ।